ਸਭ ਜ਼ੋਰ ਸੇ ਬੋਲੀਏ ਹਾਲੇਲੂਇਆ। ਸਾਰਾ ਅਧਿਕਾਰ ਕਿਹਦੇ ਕੋਲ ਹੈ? ਮੇਰੇ ਔਰ ਤੁਹਾਡੇ ਪ੍ਰਭੂ ਦੇ ਕੋਲ ਹੈ। ਅਗਰ ਉਹਦੇ ਕੋਲੋਂ ਅਸੀਂ ਆਸ਼ੀਸ਼ ਨੂੰ ਗ੍ਰਹਿਣ ਕਰਨਾ ਚਾਹੁੰਦੇ ਹਾਂ, ਉਹਦੇ ਕਿੰਗਡਮ ਦੇ ਵਿੱਚ ਪ੍ਰਵੇਸ਼ ਕਰਨਾ ਚਾਹੁੰਦੇ ਹਾਂ, ਉਹਦੀਆਂ ਉਹਦਾ ਸਵਾਦ ਚੱਖਣਾ ਚਾਹੁੰਦੇ ਹਾਂ ਕਿ ਪ੍ਰਭੂ ਦੀ ਆਸ਼ੀਸ਼ ਕੀ ਹੁੰਦੀ ਹੈ, ਤੁਹਾਨੂੰ ਕੀ ਕਰਨਾ ਪਵੇਗਾ? ਆਪਣੇ ਮਨ ਦੀ ਵੱਡੀ ਚੌਕਸੀ ਕੀ ਹੈ? ਕਰਨੀ ਪਵੇਗੀ। ਹਾਲੇਲੂਇਆ। ਸਭ ਜ਼ੋਰ ਸੇ ਬੋਲੀਏ ਹਾਲੇਲੂਇਆ, ਹਾਲੇਲੂਇਆ। ਕਦੀ ਵੀ ਜਿਹੜਾ ਪ੍ਰਭੂ ਨੂੰ ਨਾਰਾਜ਼ ਕਰਦਾ ਨਾ ਕੰਮ, ਨਾ ਤਾਂ ਆਪਣੇ ਮਨ ਦੇ ਵਿੱਚ ਆਉਣ ਦੀਜੀਏ ਔਰ ਨਾ ਹੀ ਬਾਅਦ ਵਿੱਚ ਉਹ ਕਰੀਏ। ਕਿਉਂਕਿ ਹੁੰਦਾ ਕਿੱਦਾਂ ਹੈ? ਅਗਰ ਕੋਈ ਪਾਪ ਕਰਦਾ, ਕੀ ਹੁੰਦਾ? ਪਹਿਲਾਂ ਉਹਦੇ ਮਨ ਦੇ ਵਿੱਚ ਹੁੰਦਾ ਕਿ ਮੈਂ ਪਾਪ ਕਰਾਂ, ਫਿਰ ਬੰਦਾ ਕੀ ਹੈ? ਪਾਪ ਕਰਦਾ ਹੈ। ਇਸ ਤਰ੍ਹਾਂ ਹੁੰਦਾ ਨਾ। ਪਹਿਲੋਂ ਕਿੱਥੇ ਆ? ਇੱਕਦਮ ਨਹੀਂ ਕਰਦਾ ਕੋਈ ਵੀ ਬੁਰਾ ਵਿਚਾਰ। ਅਗਰ ਕੋਈ ਭਲਾਈ ਕਰਨਾ ਚਾਹੁੰਦਾ ਹੈ, ਕਿਸੇ ਗਰੀਬ ਦੀ ਮਦਦ ਕਰਨਾ ਚਾਹੁੰਦਾ, ਉਹਦੇ ਮਨ 'ਚ ਆਏਗਾ, ਨਹੀਂ ਯਾਰ, ਮੈਂ ਇਹਦੀ ਮਦਦ ਕਰਾਂ। ਪਹਿਲਾਂ ਕਿੱਥੇ ਆਇਆ? ਮਨ ਦੇ ਅੰਦਰ। ਫਿਰ ਬੰਦਾ ਕੀ ਹੈ? ਕਰਨ ਦੇ ਲਈ ਜਾਂਦਾ। ਇਸੇ ਤਰ੍ਹਾਂ ਅਗਰ ਤੁਸੀਂ ਕੁਝ ਜੋ ਇਨਸਾਨ ਬੁਰਾ ਕਰਦੇ ਨੇ, ਪਹਿਲਾਂ ਕਿੱਥੇ ਆਉਂਦਾ ਹੈ? ਮਨ ਦੇ ਅੰਦਰ। ਇਸੇ ਕਰਕੇ ਬਾਈਬਲ ਕਹਿ ਰਹੀ ਹੈ ਕਿ ਆਪਣੇ ਮਨ ਦੀ ਵੱਡੀ ਕੀ ਕਰ? ਚੌਕਸੀ ਕੀ ਹੈ? ਕਰ। ਹਾਲੇਲੂਇਆ। ਸਭ ਜ਼ੋਰ ਸੇ ਬੋਲੀਏ ਹਾਲੇਲੂਇਆ। ਸਾਨੂੰ ਕੀ ਕਰਨਾ ਪਵੇਗਾ? ਆਪਣੇ ਮਨ ਦੀ ਵੱਡੀ ਚੌਕਸੀ ਕੀ ਹੈ? ਅਗਰ ਤੁਸੀਂ ਪ੍ਰਭੂ ਦੇ ਕੋਲੋਂ ਕੁਝ ਪਾਣਾ ਚਾਹੁੰਦੇ ਹੋ, ਇਸ ਤਰ੍ਹਾਂ ਦਾ ਆਪਣੇ ਮਨ ਦੇ ਅੰਦਰ ਨਾ ਤਾਂ ਪਹਿਲਾਂ ਆਉਣ ਦਿਓ, ਨਾ ਫਿਰ ਉਹਦੇ ਦੁਆਰਾ ਕੀ ਹੈ? ਕਰੋ। ਅਗਰ ਤੁਸੀਂ ਕੁਝ ਪੜ੍ਹਦੇ ਹੋ, ਆਪਣੇ ਅਲੱਗ-ਅਲੱਗ ਬੁੱਕਸ ਨੇ ਸੰਸਾਰ ਦੇ ਵਿੱਚ, ਕੁਝ ਪੜ੍ਹਦੇ ਹੋ, ਕੁਝ ਮੈਗਨੀਜ਼ ਕੁਝ ਦੇਖਦੇ ਹੋ ਮੋਬਾਈਲ ਦੇ ਉੱਪਰ, ਇੰਟਰਨੈਟ ਦੇ ਉੱਪਰ, ਉਸ ਕੀ ਕਰਦਾ ਹੈ? ਸਾਡੀਆਂ ਗਿਆਨ ਇੰਦਰੀਆਂ ਦੇ ਵਿੱਚ ਕੀ ਹੈ? ਵਸ ਜਾਂਦਾ ਹੈ। ਅਗਰ ਇਨਸਾਨ ਕੁਝ ਬੁਰਾ ਦੇਖ ਰਹੇ ਨੇ, ਬੁਰਾ ਪੜ੍ਹ ਰਹੇ ਨੇ, ਸਾਡੀਆਂ ਗਿਆਨ ਇੰਦਰੀਆਂ ਕਿਹੜੀਆਂ ਨੇ? ਬੋਲੋ। ਅੱਖ, ਨੱਕ, ਬੋਲੀਏ, ਬੋਲੀਏ, ਬੋਲੀਏ।
ਕੰਨ, ਜੀਭ, ਚਮੜੀ।
ਹੈਗਾ ਨਾ? ਇਹ ਸਾਡੀਆਂ ਕੀ ਨੇ? ਗਿਆਨ ਇੰਦਰੀਆਂ। ਔਰ ਜੋ ਬੰਦਾ ਸੋਚਦਾ ਹੈ, ਜੋ ਬੰਦਾ ਜੋ ਬੰਦਾ ਦੇਖਦਾ ਹੈ, ਬਾਅਦ ਵਿੱਚ ਕੀ ਹੈ? ਉਸੇ ਤਰ੍ਹਾਂ ਇਮੇਜਿਨ ਕੀ ਆ? ਕਰਨ ਲੱਗ ਪੈਂਦਾ, ਮੈਂ ਵੀ ਇਦਾਂ ਕਰਾਂ। ਕਿੱਥੇ ਆਇਆ? ਅੱਖਾਂ ਤੋਂ। ਅੱਖ ਦੀ ਗਿਆਨ ਇੰਦਰੀ ਨੇ ਉਹਨੂੰ ਕੈਪਚਰ ਕੀਤਾ, ਅੱਖ ਨੇ ਕੈਪਚਰ ਕੀਤਾ ਔਰ ਸਿੱਧਾ ਇਹਦੀ ਸਪਿਰਿਟ ਵਿੱਚ ਕਿੱਥੇ ਗਿਆ? ਮਨ ਦੇ ਅੰਦਰ। ਉਹਨੇ ਉਹਨੇ ਅੱਖ ਨੇ ਵੇਖ ਕੇ ਕਿਹਾ, ਹੁਣ ਮੈਂ ਕੀ ਕਰਾਂ? ਇਦਾਂ ਕਰਾਂ। ਫਿਰ ਇਨਸਾਨ ਕੀ ਹੈ? ਉਸੇ ਤਰ੍ਹਾਂ ਕੀ ਹੈ? ਕਰਨ ਲੱਗ ਪੈਂਦਾ। ਔਰ ਸ਼ੈਤਾਨ ਨੇ ਕੀ ਕੀਤਾ? ਉਹਦੇ ਮਨ ਦੇ ਉੱਤੇ ਕੀ ਹੈ? ਅਧਿਕਾਰ ਕੀਤਾ। ਇਸੇ ਕਰਕੇ ਬਾਈਬਲ ਕਹਿ ਰਹੀ ਹੈ, ਆਪਣੇ ਮਨ ਦੀ ਵੱਡੀ ਚੌਕਸੀ ਕਰ। ਹਾਲੇਲੂਇਆ। ਸਭ ਜ਼ੋਰ ਸੇ ਬੋਲੀਏ ਹਾਲੇਲੂਇਆ। ਨਾ ਜਾਣੇ ਕਿੰਨੇ ਕਿੰਨੇ ਨੌਜਵਾਨ ਬਰਬਾਦ ਹੋ ਰਹੇ ਨੇ ਇਸੇ ਸਵਾਦ ਚੱਖਣ ਦੇ ਵਿੱਚ, ਜੀਭ ਦੀ ਗਿਆਨ ਇੰਦਰੀ ਦੇ। ਯਾਰ, ਆ ਬੜਾ ਲਾਉਂਦੇ ਲੋਕੀ, ਆ ਮੁੰਡੇ ਬੜਾ ਲਾਉਂਦੇ, ਮੈਂ ਵੀ ਲਾਵਾਂ ਇੰਨਾ ਕੁ। ਉਹ ਇੰਨਾ ਕੁ ਲਾਉਂਦਾ, ਫਿਰ ਸਾਰੀ ਉਮਰ ਲਈ ਕੀ ਆ? ਆਪਣੇ ਘਰਦਿਆਂ ਨੂੰ ਸਾਰਿਆਂ ਨੂੰ ਕਰਜ਼ਾਈ ਕਰ ਦਿੰਦਾ। ਪਤਾ ਨਹੀਂ ਕਿੱਥੇ ਕਿੱਥੇ ਵੇਚ ਵੱਟ ਕੇ ਕੀ ਆ, ਸਾਰਾ ਕੁਝ ਮੂੰਹ ਤੇ ਮਾਰ ਦਿੰਦਾ, ਤੂੰ ਨਸ਼ਾ ਕਰ ਲਾ। ਨਾ ਕਿੰਨੇ ਪਰਿਵਾਰ ਕੀ ਆ? ਉੱਜੜੇ ਨੇ। ਕਿਹਦੇ ਕਰਕੇ? ਛੋਟੀ ਜਿਹੀ ਜੀਭ ਦੇ ਕਰਕੇ। ਇੱਕ ਬੰਦੇ ਨੇ ਟੇਸਟ ਕੀਤਾ, ਫਲਾਣਾ ਆਹ ਨਸ਼ਾ ਕਰਦਾ, ਫਲਾਣਾ ਚਿੱਟਾ ਕਰਦਾ ਹੈ, ਮੈਂ ਇੰਨਾ ਕੁ ਟੇਸਟ ਕਰਾਂ, ਉਹਦੀ ਸਾਰੀ ਜ਼ਿੰਦਗੀ ਕੀ ਹੈ? ਬਰਬਾਦ ਹੋ ਜਾਂਦੀ ਹੈ। ਸ਼ੈਤਾਨ ਨੇ ਮਨ ਦੇ ਅੰਦਰ ਪਾਇਆ ਕਿ ਤੂੰ ਥੋੜ੍ਹਾ ਜਿਹਾ ਟੇਸਟ ਕਰ। ਉਹਨੇ ਬੰਦੇ ਨੇ ਕੀ ਕੀਤਾ? ਜੀਭ ਤੇ ਰੱਖਿਆ, ਉਹਦੀ ਕੀ ਆ? ਆਦਤ ਬਣ ਗਈ। ਹੁਣ ਘਰ ਦੇ ਵੀ ਕੀ ਆ? ਔਖੇ ਨੇ।
ਇਸੇ ਕਰਕੇ ਮੇਰੇ ਬੱਚਿਓ, ਪ੍ਰਭੂ ਕਹਿ ਰਹੇ ਨੇ, ਆਪਣੇ ਮਨ ਦੀ ਵੱਡੀ ਚੌਕਸੀ ਕਰ ਕਿ ਉਹਦੇ ਜੀਵਨ ਦੀਆਂ ਧਾਰਾਂ ਕੀ ਹੈ, ਇਸੇ ਤੋਂ ਹੀ ਵਗਦੀਆਂ। ਅਗਰ ਤੁਸੀਂ ਜੀਵਨ ਦੀਆਂ ਧਾਰਾਂ ਦੇਖਣਾ ਚਾਹੁੰਦੇ ਹੋ, ਆਸ਼ੀਸ਼ ਦੀਆਂ ਧਾਰਾਂ ਦੇਖਣਾ ਚਾਹੁੰਦੇ ਹੋ, ਬਲੇਸਿੰਗਸ ਦੀਆਂ ਧਾਰਾਂ ਦੇਖਣਾ ਚਾਹੁੰਦੇ ਹੋ, ਕੀ ਕਰਨਾ ਪਵੇਗਾ? ਆਪਣੇ ਮਨ ਦੀ ਵੱਡੀ ਚੌਕਸੀ ਕੀ ਹੈ, ਕਰਨੀ ਪਵੇਗੀ। ਆਮੀਨ। ਸਭ ਜ਼ੋਰ ਸੇ ਬੋਲੀ ਆਮੀਨ। ਜਿਹਨੂੰ ਸਮਝ ਆ ਰਿਹਾ, ਸਭ ਬੋਲੀ ਹਾਲੇਲੂਇਆ, ਹਾਲੇਲੂਇਆ। ਕੀ ਕਰਨਾ ਪਵੇਗਾ? ਆਪ ਬਾਈਬਲ 'ਚ ਕੀ ਲਿਖਿਆ? ਆਪਣੇ ਮਨ ਦੀ ਵੱਡੀ ਚੌਕਸੀ ਕਰ ਕਿ ਉਹਦੇ ਜੀਵਨ ਦੀਆਂ ਧਾਰਾਂ ਇੱਥੋਂ ਕੀ ਹੈ, ਨਿਕਲਦੀਆਂ ਹਨ। ਹਾਲੇਲੂਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਅਗਰ ਅਸੀਂ ਆਪਣੇ